ਸੈਂਟਾ ਕਲੋਜ਼ ਗਿਫਟ ਦੇ ਕੇ ਜਾਂਦੇ ਨੇ, ਤੁਸੀਂ ਪਰਚੀ ਲਿਖਦੇ ਹੋ ਤਾਂ ਦੇ ਮਿਲ ਜਾਂਦਾ?
ਹਾਂ, ਜ਼ਰੂਰ।
ਮਿਲ ਜਾਂਦਾ।
ਹੂੰ।
ਕੀ ਮੰਗਿਆ ਸੀ ਸੈਂਟਾ ਕਲੋਜ਼ ਕੋਲ ਇਸ ਵਾਰ?
ਇਸ ਪਰ ਮੈਂ ਬੈਟਰੀ ਵਾਲੇ ਟੂਲ ਮੰਗੇ ਸੀ। ਮੈਨੂੰ ਬਹੁਤ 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 ਖੁਸ਼ੀ ਹੋਈ, ਪਰ ਮੈਂ ਮਨਾਏ ਨਹੀਂ।
ਕਿਉਂ?
ਤਾਂ ਕਿ ਸ਼ਹੀਦਾਂ ਦੇ ਦਿਨ ਚੱਲਦੇ ਆ।
ਜਿਹੜਾ ਆ ਇਸ ਵਾਰ ਗਿਫਟ ਮੰਗਿਆ ਉਹ ਕਿੰਨਾ ਕੁ ਵੱਡਾ ਤੇ ਕਿੰਨਾ ਕੁ ਕੋਸਟਲੀ ਹੈ, ਹੈ ਕੁਛ ਤਾਂ ਆਈਡੀਆ ਹੈ?
ਬਹੁਤ ਮਹਿੰਗਾ।
ਹੂੰ ਉਹ ਤੁਸੀਂ ਓਰੀਜਨਲ ਟੂਲ ਹੀ ਮੰਗ ਰਹੇ ਹੋ ਸੈਂਟਾ ਕਲੋਜ਼ ਤੋਂ? ਕਿਉਂ?
ਤਾਂ ਕਿ ਮੈਨੂੰ ਉਹਨਾਂ ਦੀ ਬਹੁਤ ਬਹੁਤ ਜ਼ਿਆਦਾ ਜ਼ਰੂਰਤ ਸੀ।
ਤੁਸੀਂ ਹਾਲੇ ਸਟੱਡੀ ਕਰਦੇ ਹੋ, ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਪੈ ਗਈ?
ਤਾਂ ਕਿ ਮੈਂ ਸਟੱਡੀ ਵੀ ਕਰਦਾ, ਨਾਲ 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 ਮੈਂ ਕਾਰਪੈਂਟਰ ਵੀ ਕਰਦਾ।
ਅੱਛਾ।
ਇਸ ਇਸ ਲਈ ਮੈਂ ਬੈਟਰੀ ਵਾਲੇ ਜ਼ਰੂਰ ਚਾਹੁੰਦਾ। ਕਦੀ ਕਦੀ ਲਾਈਟ ਚਲੇ ਜਾਂਦੀ, ਠੀਕ ਆ, ਫਿਰ ਮੈਂ ਮੇਰਾ ਕੰਮ ਉੱਥੇ ਹੀ ਰੁਕ ਜਾਂਦਾ।
ਹੂੰ ਹੂੰ
ਫਿਰ ਮੈਂ ਫਿਰ ਸੈਂਟਾ ਕਲੋਸ 'ਤੇ ਮੈਂ ਬੈਟਰੀ ਵਾਲੇ ਟੂਲ ਮੰਗੇ, ਉਹਨੇ ਦੇ ਤੇ ਹੁਣ ਮੈਂ ਮੇਰਾ ਕੰਮ ਰੁਕੂਗਾ, ਫਿਰ ਵੀ ਮੈਂ ਚਲਾਈ ਜਾਊਂਗਾ ਤਾਂ ਕਿ ਬੈਟਰੀ ਵਾਲੇ ਟੂਲ ਆ।
ਸੈਂਟਾ ਕਲੋਜ਼ ਨੂੰ ਕਦੇ ਮਿਲੇ ਹੋ? ਸੈਂਟਾ ਕਲੋਜ਼ ਕਦੇ ਦੇਖਿਆ ਕਿੱਦਾਂ ਦਾ?
ਨਹੀਂ।
ਨਹੀਂ ਦੇਖਿਆ?
ਨਹੀਂ।
ਦੇਖਣਾ ਚਾਹੋਗੇ?
ਹਾਂ।
ਅੱਛਾ, ਜਦੋਂ ਦੇਖ ਲਿਆ, ਸੈਂਟਾ ਕਲੋਜ਼ ਦੇਖ ਲਿਆ, ਫਿਰ ਉਦੋਂ ਅ, ਕਿਸ ਤਰ੍ਹਾਂ ਦੀ ਖੁਸ਼ੀ ਹੋਊਗੀ, ਮਨ ਕਿਸ ਤਰ੍ਹਾਂ ਦਾ ਹੋਊਗਾ?
ਬਹੁਤ ਅੱਛਾ।
ਹੂੰ ਸੈਂਟਾ ਕਲੋਜ਼ ਬਣ ਕੇ ਤੁਹਾਨੂੰ ਪਹਿਲਾਂ ਦੱਸੋ ਕਿੱਦਾਂ ਦਾ ਲੱਗਦਾ?
ਬਹੁਤ ਅੱਛਾ।
ਪਹਿਲਾਂ ਤਾਂ ਬਹੁਤ ਧੰਨਵਾਦ ਸਿਟੀ ਹੈਡਲਾਈਨ ਚੈਨਲ ਦਾ। ਬਾਕੀ ਭਾਜੀ ਐਕਚੁਅਲੀ ਜਦੋਂ ਦਾ ਇਹ ਹੋਇਆ ਹੈ ਨਾ, ਇਹਨੇ ਸੁਰਤ ਸੰਭਾਲੀ ਹੈ, ਮੈਂ ਉਦੋਂ ਦਾ ਹੀ ਇਹ ਇਦਾਂ ਵਿਸ਼ ਲਿਖ ਦਿੰਦਾ। ਇਹਨੇ ਪਤਾ ਨਹੀਂ ਖਣੀ ਫਿਲਮ 'ਚ ਦੇਖਿਆ, ਪਤਾ ਨਹੀਂ ਕਿਸੇ ਤੋਂ ਸੁਣਿਆ, ਇਹ ਪਰਚੀ ਤੇ ਲਿਖ ਕੇ ਸਿਰਹਾਣੇ ਰੱਖ ਦਿੰਦਾ ਸੀਗਾ।
ਹੂੰ
ਤੇ ਅਸ- ਕੁਛ ਇਹ ਸਾਨੂੰ ਪਹਿਲਾਂ ਵੀ ਦੱਸ ਦਿੰਦਾ ਸੀਗਾ ਇਹ ਭੋਲੇਪਨ ਦੇ ਵਿੱਚ ਵੀ ਐਕਤੀ ਮੈਂ ਸੈਂਟਾ ਕਲੌਜ਼ ਤੋਂ ਆਹ ਮੰਗਣਾ।
ਹੂੰ ਉਹ ਸੈਂਟਾ ਕਲੋਜ਼ ਪਾਪਾ ਨੇ ਤੇਰੇ।
ਤੇ ਉਹ ਮੈਨੂੰ ਡਾਇਰੈਕਟ ਦੱਸ ਦਿਆ ਕਰ, ਠੀਕ ਹੈ ਨਾ, ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ।
ਅੱਜ ਅੱਜ ਸੈਂਟਾ ਕਲੋਜ਼ ਪੱਕੇ ਬਿਠਾਤਾ ਤੇਰੇ ਕੋਲ ਆ। ਸੈਂਟਾ ਹੁਣ ਰੋਜ਼ ਮੰਗਣਾ ਕੁਝ ਸੈਂਟਾ ਕਲੋਜ਼ ਕੋਲੋਂ, ਠੀਕ ਹੈ ਨਾ? ਕੌਣ ਹੈ ਇਹ?
Santa Claus.
Santa Claus. ਤੁਸੀਂ ਅਕਸਰ ਫਿਲਮਾਂ 'ਚ ਦੇਖਿਆ ਹੋਣਾ ਕਿ ਜਦੋਂ ਕ੍ਰਿਸਮਸ ਦੇ ਦਿਨ ਆਉਂਦੇ ਨੇ, ਇੱਕ ਛੋਟਾ ਬੱਚਾ ਜਾਂ ਬੱਚੇ ਅ, ਪਰਚੀ ਲਿਖ ਕੇ ਅ, ਆਪਣੇ ਸਿਰਹਾਣੇ ਤੱਕ ਥੱਲੇ ਰੱਖ ਕੇ ਸੋ ਜਾਂਦੇ ਨੇ ਤੇ ਸੈਂਟਾ ਕਲੋਜ਼ ਆਉਂਦਾ, ਉਹ ਉਹਨਾਂ ਨੂੰ ਗਿਫਟ ਦੇ ਦਿੰਦਾ ਜੋ ਪਰਚੀ ਉੱਤੇ ਲਿਖਿਆ ਹੋਇਆ। ਪਰ ਅੱਜ ਅਸਲੀਅਤ ਦੇ ਵਿੱਚ ਇੱਕ ਸੈਂਟਾ ਕਲੋਜ਼ ਦੇ ਨਾਲ ਮਿਲਾਵਾਂਗੇ, ਉਸ ਬੱਚੇ ਨਾਲ ਮਿਲਾਵਾਂਗੇ ਜਿਸਨੇ ਪਰਚੀ ਲਿਖੀ, ਪਰਚੀ ਦੇ ਵਿੱਚ ਗਿਫਟ ਲਿਖਿਆ ਵੀ ਮੈਨੂੰ ਆਹ ਚੀਜ਼ ਚਾਹੀਦਾ, ਤੇ ਉਹ ਬੱਚਾ ਸੋ ਗਿਆ। ਉਸ ਤੋਂ ਬਾਅਦ ਜਦੋਂ ਉੱਠਿਆ ਤਾਂ ਉਹ ਗਿਫਟ ਉਸ ਬੱਚੇ ਦੇ ਸਿਰਹਾਣੇ ਸੀਗਾ। ਕਿਉਂਕਿ ਅ, ਜਿਹੜਾ ਸੈਂਟਾ ਕਲੋਜ਼ ਹੈ, ਉਹ ਸੈਂਟਾ ਕਲੋਜ਼ ਉਹ ਫਿਲਮਾਂ ਵਾਲਾ ਨਹੀਂ, ਸੈਂਟਾ ਕਲੋਜ਼ ਉਸਦਾ ਇੱਕ ਬੱਚੇ ਦਾ ਬਾਪ ਹੀ ਹੈ, ਬਾਪ ਹੀ ਸੈਂਟਾ ਕਲੋਜ਼ ਬਣਿਆ ਹੋਇਆ। ਹਰੇਕ ਸੈਂਟਾ ਜਦੋਂ ਅ, ਸ- ਸ- ਕ੍ਰਿਸਮਸ ਆਉਂਦੇ ਨੇ ਉਦੋਂ ਉਸਦੇ ਸੁਪਨਿਆਂ ਨੂੰ ਪੂਰਾ ਕਰਦਾ। ਜਾਣਨ ਦੀ ਕੋਸ਼ਿਸ਼ ਕਰਾਂਗੇ, ਸਭ ਤੋਂ ਪਹਿਲਾਂ ਤਾਂ ਬੱਚੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਕੀ ਨਾਮ ਹੈ ਰਾਜੇ?
ਯੁਵਰਾਜ ਸਿੰਘ ਚੌਹਾਨ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਹਿਲੀ।
ਪਹਿਲੀ 'ਚ। ਅੱਛਾ, ਸੈਂਟਾ ਕਲੋਜ਼ ਗਿਫਟ ਦੇ ਕੇ ਜਾਂਦੇ ਨੇ, ਤੁਸੀਂ ਪਰਚੀ ਲਿਖਦੇ ਹੋ ਤਾਂ ਦੇ ਮਿਲ ਜਾਂਦਾ?
ਹਾਂ, ਜ਼ਰੂਰ।
ਮਿਲ ਜਾਂਦਾ।
ਹੂੰ।
ਕੀ ਮੰਗਿਆ ਸੀ ਸੈਂਟਾ ਕਲੋਜ਼ ਕੋਲ ਇਸ ਵਾਰ?
ਇਸ ਪਰ ਮੈਂ ਬੈਟਰੀ ਵਾਲੇ ਟੂਲ ਮੰਗੇ ਸੀ।
ਜਦੋਂ ਅ, ਉੱਠੇ, ਅ, ਸਾਹਮਣੇ ਦੇਖਿਆ ਵੀ ਟੂਲ ਪਿਆ ਵਾ ਜਿਹੜੇ ਸੈਂਟਾ ਕਲੋਜ਼ ਨੂੰ ਲਿਖੇ ਹੋਈ ਟੂਲ ਕਿੱਟ ਚਾਹੀਦੀ ਆ, ਉਸ ਤੋਂ ਬਾਅਦ ਤੁਹਾਡਾ ਕੀ ਸੀਗਾ ਇਮੋਸ਼ਨਲ ਕੀ ਸੀਗੀ?
ਮੈਨੂੰ ਬਹੁਤ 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 ਖੁਸ਼ੀ ਹੋਈ, ਪਰ ਮੈਂ ਮਨਾਈ ਨਹੀਂ।
ਕਿਉਂ?
ਤਾਂ ਕਿ ਸ਼ਹੀਦਾਂ ਦੇ ਦਿਨ ਚੱਲਦੇ ਆ।
ਸ਼ਹੀਦਾਂ ਦੇ ਦਿਨ ਚੱਲਦੇ ਆ। ਅੱਛਾ, ਅੱਗੇ ਵੀ ਸੈਂਟਾ ਕਲੌਜ਼ ਕ੍ਰਿਸਮਸ ਡੇ ਆਉਂਦਾ, ਅੱਗੇ ਵੀ ਤੁਸੀਂ ਲਿਖਦੇ ਹੁੰਦੇ ਹੋ ਪਰਚੀਆਂ, ਅੱਗੇ ਵੀ ਤੁਹਾਨੂੰ ਗਿਫਟ ਮਿਲਦੇ ਨੇ?
ਹਾਂ, ਮਿਲਦੇ ਨੇ।
ਕਿਹੜੇ ਕਿਹੜੇ ਗਿਫਟ ਤੁਸੀਂ ਮੰਗੇ ਨੇ ਅੱਜ ਤੱਕ ਸੈਂਟਾ ਕਲੌਜ਼ ਦੇ ਕੋਲੋਂ?
ਬਹੁਤ ਗਿਫਟ ਮੰਗੇ ਹੈ।
ਕਿਹੜਾ ਕੋਈ ਇੱਕ ਹੋਰ?
ਟੋਆਏ, ਜਿੱਦਾਂ ਕਾਰ ਹੋ ਗਈ ਬੈਟਰੀ ਵਾਲੀ, ਇੱਦਾਂ ਇੱਦਾਂ ਮੈਂ ਸਭ ਬਹੁਤ ਮੰਗੇ ਨੇ, ਉੱਪਰ ਪਏ ਨੇ, ਬਸ ਦਿਖਾਊਂਗਾ।
ਹੂੰ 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 ਅੱਛਾ, ਅ, ਜਿਹੜਾ ਇਸ ਵਾਰ ਗਿਫਟ ਮੰਗਿਆ ਉਹ ਕਿੰਨਾ ਕੁ ਵੱਡਾ ਤੇ ਕਿੰਨਾ ਕੁ ਕੋਸਟਲੀ ਹੈ, ਹੈ ਕੁਛ ਤਾਂ ਆਈਡੀਆ ਹੈ?
ਬਹੁਤ ਮਹਿੰਗਾ।
ਹੂੰ ਉਹ ਤੁਸੀਂ ਓਰੀਜਨਲ ਟੂੜੀ ਮੰਗ ਰਹੇ ਹੋ ਸੈਂਟਾ ਕਲੌਜ਼ ਤੋਂ?
ਹੂੰ।
ਕਿਉਂ?
ਤਾਂ ਕਿ ਮੈਨੂੰ ਉਹਨਾਂ ਦੀ ਬਹੁਤ ਬਹੁਤ ਜ਼ਿਆਦਾ ਜ਼ਰੂਰਤ ਸੀ।
ਅੱਛਾ, ਕੀ ਕਾ- ਕਾਹਦੇ ਵਾਸਤੇ? ਤੁਸੀਂ ਤਾਂ ਹਾਲੇ ਪੜ੍ਹਦੇ ਹੋ, ਤੁਸੀਂ ਹਾਲੇ ਸਟੱਡੀ ਕਰਦੇ ਹੋ, ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਪੈ ਗਈ?
ਤਾਂ ਕਿ ਮੈਂ ਸਟੱਡੀ ਵੀ ਕਰਦਾ ਨਾਲ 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 ਮੈਂ ਕਾਰਪੈਂਟਰ ਵੀ ਕਰਦਾ।
ਅੱਛਾ।
ਇਸ ਇਸ ਲਈ ਮੈਂ ਬੈਟਰੀ ਵਾਲੀ ਜ਼ਰੂਰ ਚਾਹੁੰਦਾ। ਕਦੀ ਕਦੀ ਲਾਈਟ ਚਲੇ ਜਾਂਦੀ, ਠੀਕ ਆ, ਫਿਰ ਮੈਂ ਮੇਰਾ ਕੰਮ ਉੱਥੇ ਹੀ ਰੁਕ ਜਾਂਦਾ।
ਹੂੰ ਹੂੰ
ਫਿਰ ਮੈਂ ਫਿਰ ਸੈਂਟਾ ਕਲੋਸ 'ਚ ਮੈਂ ਬੈਟਰੀ ਵਾਲੇ ਟੂਲ ਮੰਗੇ, ਉਹਨੇ ਦੇ ਤੇ। ਹੁਣ ਮੈਂ ਮੇਰਾ ਕੰਮ ਰੁਕੂਗਾ, ਫਿਰ ਵੀ ਮੈਂ ਚਲਾਈ ਜਾਊਂਗਾ ਤਾਂ ਕਿ ਬੈਟਰੀ ਵਾਲੇ ਟੂਲ ਆ।
ਹੂੰ ਅੱਛਾ, ਸੈਂਟਾ ਕਲੌਜ਼ ਨੂੰ ਕਦੇ ਮਿਲੇ ਹੋ? ਸੈਂਟਾ ਕਲੌਜ਼ ਕਦੇ ਦੇਖਿਆ ਕਿੱਦਾਂ ਦਾ?
ਨਹੀਂ।
ਨਹੀਂ ਦੇਖਿਆ?
ਨਹੀਂ।
ਦੇਖਣਾ ਚਾਹੋਗੇ?
ਹਾਂ।
ਅੱਛਾ, ਜਦੋਂ ਦੇਖ ਲਿਆ, ਸੈਂਟਾ ਕਲੌਜ਼ ਦੇਖ ਲਿਆ, ਫਿਰ ਉਦੋਂ ਅ, ਕਿਸ ਤਰ੍ਹਾਂ ਦੀ ਖੁਸ਼ੀ ਹੋਊਗੀ, ਮਨ ਕਿਸ ਤਰ੍ਹਾਂ ਦਾ ਹੋਊਗਾ?
ਬਹੁਤ ਅੱਛਾ।
ਹੂੰ ਉੱਠ ਕੇ ਉੱਠ ਕੇ ਸ਼ੌਕ ਹੋਊਗੇ, ਸ਼ੌਕ ਜਦੋਂ ਪਤਾ ਲੱਗਿਆ ਸੈਂਟਾ ਕਲੌਜ਼ ਕੌਣ ਆ?
ਬਹੁਤ ਅੱਛਾ। ਹੂੰ।
ਹੂੰ ਦਿਖਾ ਦਈਏ ਜੀ ਸੈਂਟਾ ਕਲੌਜ਼ ਕੌਣ ਆ?
ਹੂੰ।
ਹੈਂ। ਸੋ ਇਹ ਤਸਵੀਰਾਂ ਨੇ ਅਸਲੀਅਤ ਜਿਹੜੀਆਂ ਸੈਂਟਾ ਕਲੌਜ਼ ਉਸ ਦਾ ਜਿਹੜਾ ਪਿਤਾ ਬਣਿਆ ਹੋਇਆ। ਗੱਲਬਾਤ ਵੀ ਕਰਾਂਗੇ ਪਿਤਾ ਦੇ ਨਾਲ। ਸਭ ਤੋਂ ਪਹਿਲਾਂ ਤਾਂ ਭਾਜੀ, ਸੈਂਟਾ ਕਲੌਜ਼ ਬਣ ਕੇ ਤੁਹਾਨੂੰ ਪਹਿਲਾਂ ਦੱਸੋ ਕਿੱਦਾਂ ਦਾ ਲੱਗਦਾ?
ਪਹਿਲਾਂ ਤਾਂ ਬਹੁਤ ਧੰਨਵਾਦ ਸਿਟੀ ਹੈਡਲਾਈਨ ਚੈਨਲ ਦਾ, ਸਾਡੇ ਗਰੀਬ ਖਾਨੇ ਆਉਣ ਦਾ। ਅਤੇ ਬਾਕੀ ਭਾਜੀ ਐਕਚੁਅਲੀ ਜਦੋਂ ਦਾ ਇਹ ਹੋਇਆ ਹੈ ਨਾ, ਇਹਨੇ ਸੁਰਤ ਸੰਭਾਲੀ ਹੈ, ਮੈਂ ਉਦੋਂ ਦਾ ਹੀ ਇਹ ਇੱਦਾਂ ਵਿਸ਼ ਲਿਖ ਦਿੰਦਾ। ਇਹਨੇ ਪਤਾ ਨਹੀਂ ਖਣੀ ਫਿਲਮ 'ਚ ਦੇਖਿਆ, ਪਤਾ ਨਹੀਂ ਕਿਸੇ ਤੋਂ ਸੁਣਿਆ, ਇਹ ਪਰਚੀ 'ਤੇ ਲਿਖ ਕੇ ਸਿਰਹਾਣੇ ਰੱਖ ਦਿੰਦਾ ਸੀਗਾ।
ਹੂੰ
ਅਤੇ ਅਸ ਕੁਛ ਇਹ ਸਾਨੂੰ ਪਹਿਲਾਂ ਵੀ ਦੱਸ ਦਿੰਦਾ ਸੀਗਾ ਇਹ ਭੋਲੇਪਨ ਦੇ ਵਿੱਚ ਵੀ ਐਤਕੀ ਮੈਂ ਸੈਂਟਾ ਕਲੌਜ਼ ਤੋਂ ਆਹ ਮੰਗਣਾ।
ਹੂੰ ਅੱਛਾ।
ਸਾਨੂੰ ਪਤਾ ਹੁੰਦਾ ਸੀਗਾ ਜੇ ਦੱਸ ਦਿੰਦਾ ਸੀਗਾ, ਅਤੇ ਅਸੀਂ ਉਹ ਚੀਜ਼ ਲਿਆ ਕੇ ਰੱਖਦੇ ਸੀ ਪਹਿਲਾਂ ਹੀ, ਅਤੇ ਕ੍ਰਿਸਮਸ ਵਾਲੀ ਨਾਈਟ ਅਸੀਂ ਇਹਦੇ ਸਿਰਹਾਣੇ ਰੱਖ ਦਿੰਦੇ ਸੀਗੇ। ਅਤੇ ਅੱਜ ਵੀ ਇਹਦੇ ਮਾਇੰਡ 'ਚ ਇਹੀ ਚੱਲਦਾ ਵਾ ਵੀ ਉਹ ਸੈਂਟਾ ਕਲੌਜ਼ ਦੇ ਕੇ ਜਾਂਦਾ ਵਾ।
ਅੱਜ ਅੱਜ ਉਹ ਸੈਂਟਾ ਕਲੌਜ਼ ਪਾਪਾ ਨੇ ਤੇਰੇ?
ਤੇ ਉਹ ਮੈਨੂੰ ਡਾਇਰੈਕਟ ਦੱਸ ਦਿਆ ਕਰ, ਠੀਕ ਹੈ ਨਾ, ਜਿਹੜੀ ਚੀਜ਼ ਚਾਹੀਦੀ ਹੁੰਦੀ ਆ।
ਅੱਜ ਅੱਜ ਸੈਂਟਾ ਕਲੌਜ਼ ਪੱਕੇ ਬਿਠਾਤਾ ਤੇਰੇ ਕੋਲ,
ਤੇ
ਠੀਕ ਹੈ ਨਾ? ਆ ਸੈਂਟਾ ਹੁਣ ਰੋਜ਼ ਮੰਗਣਾ ਕੁਝ ਸੈਂਟਾ ਕਲੌਜ਼ ਕੋਲੋਂ, ਠੀਕ ਹੈ ਨਾ? ਕੌਣ ਹੈ ਇਹ?
Santa Claus.
Santa Claus. ਅੱਛਾ ਭਾਜੀ, ਅ, ਅੱਗੇ ਵੀ ਗਿਫਟ ਮੰਗਦਾ ਰਹਿੰਦਾ ਇਹ ਅ, ਕਿਸ ਤਰ੍ਹਾਂ ਦਾ?
ਹਾਂਜੀ ਹਾਂਜੀ, ਵੈਸੇ ਤਾਂ ਮੈਂ ਸੱਚੀ ਗੱਲ ਦੱਸਾਂ, ਜਿਵੇਂ ਲੋਕਾਂ ਦੀ ਨਾ ਸ਼ਰਧਾ ਹੁੰਦੀ ਆ, ਕੁਛ ਬੰਦੇ ਦਾ ਕੁਛ ਫਾਇਦਾ ਹੋਇਆ ਹੁੰਦਾ ਵਾ ਹੈ ਨਾ, ਜਾਂ ਕੋਈ ਬਿਜ਼ਨਸ 'ਚ ਵਾਧਾ ਹੋਇਆ ਹੁੰਦਾ, ਬੰਦਾ ਸ਼ਰਧਾ ਦੇ ਮੁਤਾਬਿਕ ਕੋਈ ਗੁਰਦੁਆਰੇ ਜਾਂਦਾ, ਮੰਦਰ ਜਾਂਦਾ ਹੈ ਨਾ।
ਹੂੰ ਹੂੰ
ਅਤੇ ਮੈਂ ਤਾਂ ਅਸਲ 'ਚ ਮੇਰੇ ਤਾਂ ਰੱਬੀ ਰੂਪ ਇਹੀ ਨੇ ਮੇਰਾ ਫੈਮਿਲੀ। ਅਤੇ ਮੈਂ ਸਾਰਿਆਂ ਨੂੰ ਵੀ ਇੱਕ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਦੇਖੋ, ਆਪਣੇ ਜਦੋਂ ਮਾੜਾ ਵਕਤ ਪੈਂਦਾ, ਆਪਾਂ ਨੂੰ ਆਪਣੇ ਪਰਿਵਾਰ ਦੀ ਜਾਂ ਆਪਣੇ ਯਾਰ ਦੋਸਤ ਦੀ ਉਦੋਂ ਕਦਰ ਪਤਾ ਲੱਗਦੀ ਹੈ ਨਾ ਵੀ ਆਪਣੇ ਕੋਲ ਪਹਿਲਾਂ ਕੌਣ ਆਉਂਦਾ ਵਾ। ਅਤੇ ਸਭ ਤੋਂ ਪਹਿਲਾਂ ਕੌਣ ਹੁੰਦੇ ਆ?
ਬਿਲਕੁਲ।
ਸਾਡੇ ਆਹ ਬੱਚੇ ਬੱਚੀਆਂ। ਸਾਡਾ ਬੱਚਾ ਬੇਟਾ ਹੁੰਦਾ ਅਤੇ ਜਾਂ ਉਸ ਤੋਂ ਪਹਿਲਾਂ ਸਾਡੀ ਬੇਟੀ ਹੁੰਦੀ ਆ ਸਾਡੇ ਸਿਰਹਾਣੇ ਖੜ੍ਹੀ ਹੈ ਨਾ, ਵੀ ਪਾਪਾ ਦਵਾਈ ਖਾਣੀ ਹੈ, ਕੀ ਚਾਹੀਦਾ ਨਾ, ਜਿਹਨੂੰ ਅਸੀਂ ਸਮਾਜ ਸਾਡਾ ਬੇਟਿਆਂ ਤੋਂ ਪਹਿਲ ਬੇਟਿਆਂ ਤੋਂ ਪਹਿਲ ਦਿੰਦਾ, ਬੱਚਿਆਂ ਨੂੰ ਪਰਾਂ ਰੱਖਦਾ, ਪਰ ਬੱਚੀਆਂ ਮੂਹਰੇ ਆਉਂਦੀਆਂ ਨੇ। ਉਸ ਤੋਂ ਬਾਅਦ ਸਾਡੀ ਵਾਈਫ ਜੋ ਆਪਣੇ ਪੇਕਿਆਂ ਤੋਂ ਪਰਾਈ ਹੋ ਕੇ ਕਈ ਵਾਰੀ ਸਹੁਰਿਆਂ 'ਚ ਵੀ ਪਰਾਈ ਰਹਿ ਜਾਂਦੀ ਆ, ਠੀਕ ਹੈ ਨਾ।
ਹੂੰ ਬਿਲਕੁਲ।
ਸੋ ਮੈਂ ਚਾਹੁੰਦਾ ਵਾਂ ਵੀ ਬਈ ਆਪਣੇ ਪਰਿਵਾਰ ਦੀ ਅਹਿਮੀਅਤ ਨੂੰ ਜਾਣੋ ਅਤੇ ਅਸਲ ਭਗਵਾਨ ਸਾਡੇ ਇਹ ਨੇ ਜਿਹੜੇ ਕਿ ਹਰ ਇੱਕ ਮੁਸੀਬਤ ਸਭ ਤੋਂ ਪਹਿਲਾਂ ਸਾਡੇ ਕੋਲ ਹਾਜ਼ਰ ਹੋਏ ਹੁੰਦੇ ਨੇ। ਅਤੇ ਮੈਂ ਇਹੀ ਹਮੇਸ਼ਾ ਸ਼ਰਧਾ ਰੱਖਦਾ ਮਨ ਦੇ ਵਿੱਚ, ਇਹਨਾਂ ਦੀ ਵਿਸ਼ ਪੂਰੀ ਕਰਨ 'ਚ ਲੱਗਿਆ ਰਹਿਣਾ ਵਾ, ਚਾਹੇ ਉਹ ਸੈਂਟਾ ਕਲੌਜ਼ ਦੇ ਬਹਾਨੇ ਜਾਂ ਸਾਨੂੰ ਊਂ ਪਤਾ ਲੱਗੇ। ਅਤੇ ਸੋ ਮੈਂ ਸਾਰਿਆਂ ਨੂੰ ਇਹੀ ਕਹਾਂਗਾ, ਆਪਣੇ ਪਿਆਰ ਦੀ ਅਹਿਮੀਅਤ ਜਾਣੋ।
ਅੱਛਾ, ਇਹ ਇਹਨੇ ਕਿਹਾ ਵੀ ਮੈਂ ਪੜ੍ਹਦਾ ਵੀ ਹਾਂ ਅਤੇ ਮੈਂ ਟੂਲ ਵੀ ਚਲਾਉਂਦਾ, ਮੈਂ ਕੰਮ ਵੀ ਕਰਦਾ। ਇਹ ਇਹਨੂੰ ਸ਼ੌਂਕ ਕਦੋਂ ਤੋਂ ਪਿਆ ਇਹ ਜਿਹੜੇ ਟੂਲ ਚਲਾਉਣਾ ਸ਼ੁਰੂ? ਕਿਉਂਕਿ ਓਰੀਜਨਲ ਟੂਲਸ ਨੇ, ਸੱਟ ਫੇਟ ਲੱਗਣ ਦਾ ਵੀ ਡਰ ਹੁੰਦਾ ਹਾਲੇ ਬੱਚੇ ਤਾਂ ਹਾਲੇ ਚੱਕਣਾ ਬੜਾ ਮੁਸ਼ਕਿਲ ਹੁੰਦਾ ਬੱਚਿਆਂ ਨੂੰ, ਅਤੇ ਇਹ ਹਾਲੇ ਚ ਇੰਨੀ ਛੋਟੀ ਉਮਰ ਦੇ ਵਿੱਚ ਚਲਾਉਣ ਲੱਗ ਗਿਆ।
ਹਾਂਜੀ ਸਰ, ਜਿਸ ਤਰ੍ਹਾਂ ਕਿ ਨਾ ਮੈਂ ਪੁਰਾਣੇ ਇੰਟਰਵਿਊਆਂ 'ਚ ਵੀ ਦੱਸਿਆ ਹੋਇਆ ਵਾ ਨਾ, ਮੇਰਾ ਸੁਪਨਾ ਸੀਗਾ ਵੀ ਵਰਲਡ ਰਿਕਾਰਡ ਕੰਮ ਕਰਨੇ ਕਾ ਕਾਰਪੈਂਟਰੀ ਦੇ ਵਿੱਚ।
ਅੱਛਾ।
ਹ ਹਾਂਜੀ, ਅਤੇ ਕਿਸੇ ਹਾਦਸੇ ਕਰਕੇ ਮੈਂ ਮੇਰੇ ਉਹ ਵਰਲਡ ਰਿਕਾਰਡ ਕਾਇਮ ਕਰਨੇ ਰਹਿ ਗਏ ਸੀਗੇ। ਅਤੇ ਫਿਰ ਮੈਂ ਆਪਣੇ ਉਸਤਾਦ ਜੀ ਯੋਗਰਾਜ ਸਿੰਘ ਜੀ ਨੂੰ, ਫਿਲਮੀ ਐਕਟਰ ਨੇ ਜਿਹੜੇ, ਉਹਨਾਂ ਨੂੰ ਉਲਾਂਭਾ ਦਿੱਤਾ। ਮੈਂ ਕਿਹਾ ਤੁਸੀਂ ਤਾਂ ਕਹਿ ਰਹੇ ਸੀ ਮੈਂ ਕਾਫੀ ਅੱਗੇ ਤੱਕਰ ਜਾਊਂਗਾ, ਵੀ ਤੂੰ ਬਹੁਤ ਮਿਹਨਤੀ ਆ, ਬਹੁਤ ਸਟਰਗਲ ਕਰਦਾ। ਅਤੇ ਉਹ ਕਹਿੰਦੇ ਵੀ ਕਈ ਵਾਰੀ ਬੇਟਾ ਇਹ ਨਾ ਸਾਡੀ ਕਾਮਯਾਬੀ ਕੁਦਰਤ ਨੇ ਬਾਈਪਾਸ ਕਰਕੇ ਸਾਡੇ ਬੱਚੇ ਦੇ ਥਰੂ ਕਰਾਉਣੀ ਹੁੰਦੀ ਆ, ਅਤੇ ਕਹਿੰਦੇ ਤੇਰੇ ਵੀ ਇੱਕ ਬੇਟਾ ਹੋਊਗਾ।
ਹੂੰ
ਇਹ ਮੈਂ ਇੰਟਰਵਿਊ 'ਚ ਦੱਸਿਆ ਹੋਇਆ ਇਹਦੇ ਹੋਣ ਤੋਂ ਪਹਿਲਾਂ ਵੀ ਤੇਰੇ ਵੀ ਇੱਕ ਬੱਚਾ ਹੋਊਗਾ ਅਤੇ ਬੇਟਾ ਹੋਊਗਾ ਅਤੇ ਨਾਂ ਬਾਬਾ ਦੀਪ ਸਿੰਘ ਦੀ ਕਿਰਪਾ ਹੋਊਗੀ, ਤੂੰ ਵੀ ਉਹਦਾ ਨਾਮ ਯੁਵਰਾਜ ਸਿੰਘ ਰੱਖਣਾ, ਜਿਵੇਂ ਮੈਂ ਰੱਖਿਆ ਸੀਗਾ।
ਹੂੰ ਹੂੰ ਹੂੰ
ਕਹਿੰਦੇ ਮੈਨੂੰ ਵੀ ਕਪਲ ਦੇ ਕਿਸੇ ਨੇ ਜਾਣਬੁੱਝ ਕੇ ਵਰਲਡ ਕੱਪ 'ਚੋਂ ਕਢਾ ਤਾ ਸੀਗਾ, ਅਤੇ ਮੈਂ ਫਿਰ ਇੱਕ ਔਨ ਚੈਨਲ ਕਿਹਾ ਸੀਗਾ ਵੀ ਅੱਜ ਤੋਂ ਬਾਅਦ ਦੁਨੀਆ ਵਰਲਡ ਕੱਪ ਨਹੀਂ ਜਿੱਤੂ, ਜਦੋਂ ਜਿੱਤੂਗੀ ਮੇਰਾ ਬਲੱਡ ਇਹ ਵਰਲਡ ਕੱਪ ਖੇਡੂਗਾ, ਦੁਨੀਆ ਤਾਂ ਵਰਲਡ ਵਰਲਡ ਕੱਪ ਜਿੱਤੂ।
ਹੂੰ ਹੂੰ
ਕਹਿੰਦੇ ਸੇਮ ਤੇਰੇ ਨਾਲ ਵੀ ਇਹੀ ਚੀਜ਼ ਹੋਣੀ ਆ, ਅੱਜ ਤੱਕ ਕਾਰਪੈਂਟਰੀ 'ਚ ਕੋਈ ਐਡੇ ਵਰਲਡ ਰਿਕਾਰਡ ਕਿਸੇ ਨੇ ਕਾਇਮ ਨਹੀਂ ਕੀਤੇ ਹੈਗੇ ਅਤੇ ਤੇਰਾ ਬੇਟਾ ਹੀ ਕਰੂਗਾ।
ਹੂੰ ਹੂੰ
ਅਤੇ ਤੁਸੀਂ ਦੇਖਿਆ ਹੀ ਹੈ, ਜੰਮਦਾ ਹੀ ਵਰਲਡ ਰਿਕਾਰਡ ਕਾਇਮ ਕਰਦਾ ਆ।
ਹੂੰ
ਅਤੇ ਹੁਣ ਸਭ ਤੋਂ ਵੱਡੀ ਗੱਲ ਆ, ਪੰਜਾਬ ਸਰਕਾਰ ਦਾ ਧੰਨਵਾਦ ਆ, ਇਸ ਨੂੰ ਸਟੇਟ ਅਵਾਰਡ ਮਿਲਿਆ, ਜੋ ਕਿ ਮੈਂ ਸਫ਼ਰ ਪੈਦਾ ਮੈਨੂੰ ਵੀ ਸਟੇਟ ਅਵਾਰਡ ਮਿਲਿਆ, ਪਰ ਮੈਨੂੰ ਉਹ ਸਫ਼ਰ ਤੈਅ ਕਰਨ ਵਿੱਚ ਪੱਚੀ ਸਾਲ ਲੱਗ ਗਏ, ਪਰ ਇਹ ਬੱਚੇ ਨੇ ਪੰਜ ਸਾਲ ਦੀ ਉਮਰ ਪੰਜ ਗੁਣਾ ਐਡਵਾਂਸ ਚੱਲ ਕੇ ਉਹ ਹਾਸਿਲ ਕਰ ਲਿਆ।
ਹੂੰ ਹੂੰ ਹੂੰ
ਅਤੇ ਮੈਂ ਧੰਨਵਾਦ ਕਰਦਾ ਵਾਂ ਤੁਹਾਡੇ ਚੈਨਲ ਦੇ ਜ਼ਰੀਏ ਇਹਦੇ ਸਕੂਲ ਦਾ, ਅਤੇ ਵੀ ਸਕੂਲ ਨੇ, ਬੀ ਵੀ ਐਮ ਸਕੂਲ ਭਾਰਤੀ ਵਿੱਦਿਆ ਮੰਦਰ ਨੇ ਬਹੁਤ ਸਪੋਰਟ ਕੀਤੀ ਅੱਜ ਤੱਕ, ਅਤੇ ਹੋਰ ਸੱਜਣਾ ਮਿੱਤਰਾਂ ਦਾ।
ਹੂੰ
ਅਤੇ ਮੈਂ ਇਸ ਤਰ੍ਹਾਂ ਹੀ ਆਸ ਕਰਦਾ ਵਾਂ ਜੋ ਇਹ ਵੀਡੀਓ ਪਾਉਂਦਾ ਵਾ, ਇੱਕ ਇੱਕ ਨਾ ਨਵਾਂ ਕੰਟੈਂਟ ਲੈ ਕੇ ਆਉਂਦਾ ਵਾ ਵੀ ਕਾਰਪੈਂਟਰੀ ਦੇ ਵਿੱਚ ਕੀ ਕੀ ਤਕਨੀਕ ਆਈ ਹੈ ਨਾ, ਅਤੇ ਉਹਨੂੰ ਜ਼ਰੂਰ ਦੇਖਿਆ ਕਰੋ ਅਤੇ ਬੱਚੇ ਨੂੰ ਉਤਸ਼ਾਹ ਉਤਸ਼ਾਹਿਤ ਕਰਨ ਦੇ ਲਈ ਹੌਸਲਾ ਦਿਆ ਕਰੋ।
ਅੱਛਾ, ਅੱਜ ਕੱਲ੍ਹ ਦੇਖਿਆ ਜਾਂਦਾ ਲੋਕ ਬੱਚੇ ਨੇ ਜਿਹੜੇ ਮੋਬਾਇਲਾਂ ਦੇ ਵਿੱਚ ਵ- ਬੜੇ ਹੋਏ ਨੇ, ਰੀਲਾਂ ਦੇਖਦੇ ਆ, ਇੰਸਟਾਗ੍ਰਾਮ ਗੇਮਾਂ ਖੇਡਦੇ ਰਹਿੰਦੇ ਆ, ਪਰ ਤੁਹਾਡਾ ਬੱਚਾ ਜਿਹੜਾ ਹੱਥੀਂ ਕਮਾ ਹੱਥੀਂ ਕੰਮ ਕਰਨ ਦੀ ਅ, ਕੋਸ਼ਿਸ਼ ਕਰਦਾ, ਸ਼ੁਰੂ ਤੋਂ ਲੱਗਿਆ ਹੋਇਆ, ਅ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਇਹ ਵੀ ਅਸੀਂ ਨਾ ਆਪਣੇ ਦਸਵੇਂ ਪਾਤਸ਼ਾਹ ਜੀ ਤੋਂ ਹੀ ਸਿੱਖਿਆ ਵਾ। ਜਿਸ ਤਰ੍ਹਾਂ ਕਿ ਨਾ ਹੋਰ ਵੀ ਮਿਸਤਰੀ ਆਪਦੇ ਬੱਚੇ ਨੂੰ ਇਹ ਕੰਮ 'ਚ ਪਾ ਕੇ ਪ੍ਰਸਿੱਧੀ ਖੱਟ ਸਕਦੇ ਨੇ, ਹੈ ਨਾ, ਅਤੇ ਉਹਨੂੰ ਸਕਿੱਲ ਕਰ ਸਕਦੇ ਨੇ, ਪਰ ਅਸੀਂ ਦੇਖਿਆ ਵੀ ਸਾਡੇ ਨਾ ਦਸਵੇਂ ਪਿਤਾ ਨੇ ਆਪਦੇ ਚਾਰ ਵੰਸ਼ ਵਾਰਤੇ, ਹੈ ਨਾ। ਵੀ ਸਾਨੂੰ ਵੀ ਡਰ ਲੱਗਦਾ ਵਾ ਵੀ ਬੱਚੇ ਦੇ ਕੱਟ ਲੱਗ ਸਕਦਾ, ਸੱਟਾਂ ਲੱਗੀਆਂ ਵੀ ਨੇ, ਕਟਰ ਲੱਗ ਸਕਦਾ, ਪਰ ਅਸੀਂ ਅਗਰ ਜੇ ਉਹਦੇ ਅਸੀਂ ਆਪਦੇ ਗੁਰੂ ਸਾਹਿਬਾਨ ਨੂੰ ਦੇਖੀਏ, ਉਹਦੇ ਮੁੜ ਤਾਂ ਸਾਡਾ ਇਹ ਜੇ ਬੱਚੇ ਦੇ ਸੱਟ ਫੇਟ ਲੱਗਦੀ, ਬਹੁਤ ਛੋਟਾ ਜਿਹਾ ਨਾਜ਼ੁਕ ਜਿਹੀ ਚੀਜ਼ ਆ, ਹੈ ਨਾ। ਸੋ ਉਸ ਪ ਪ ਦਸ਼ਮ ਪਾਤਸ਼ਾਹ ਜੀ ਤੋਂ ਅਸੀਂ ਇਹ ਹੌਸਲਾ ਲੈ ਕੇ ਅੱਜ ਇਹ ਬੱਚੇ ਤੋਂ ਰਿਸਕ ਦੇ ਰਹੇ ਹਾਂ, ਤਾਂ ਜੋ ਚਲੋ ਕਿਸੇ ਨੂੰ ਤਾਂ ਸਾਡੇ ਤੋਂ ਨਾ ਸਹੀ, ਬੱਚੇ ਤੋਂ ਕਿਸੇ ਨੂੰ ਮੈਸੇਜ ਆਵੇ, ਕਿਸੇ ਨੌਜਵਾਨ ਨੂੰ ਥੋੜ੍ਹੀ ਸ਼ਰਮਿੰਦਗੀ ਹੋਵੇ ਵੀ ਯਾਰ ਰੱਬ ਨੇ ਸਾਨੂੰ ਐਡੀ ਦੇਹ ਦੇਤੀ, ਹੈ ਨਾ, ਇੱਕ ਅਸੀਂ ਐਡੀ ਦੇਹ ਲੈ ਕੇ ਵੀ ਇਹ ਕੁਛ ਮਿਹਨਤ ਨਹੀਂ ਕਰ ਰਹੇ, ਤਾਂ ਸਕਿੱਲਡ ਨਹੀਂ ਹੋ ਰਹੇ, ਤਾਂ ਇੱਕ ਆਹ ਬੱਚਾ ਕਰ ਰਿਹਾ ਤਾਂ ਅਸੀਂ ਕਿਉਂ ਨਹੀਂ।
ਕ੍ਰਿਸਮਸ ਦੀ ਤੁਸੀਂ ਗੱਲ ਕਰ ਰਹੇ ਹੋ, ਸੈਂਟਾ ਕਲੌਜ਼ ਬਣ ਚੁੱਕੇ ਹੋ, ਪਰ ਜਿਹੜੇ ਸ਼ਹੀਦੀ ਦਿਹਾੜੇ ਵੀ ਜਿਵੇਂ ਬੱਚਾ ਕਹਿ ਰਿਹਾ ਵੀ ਮੈਂ ਸਰ ਮੈਂ ਹਾਲੇ ਅ, ਇਹ ਪਾਰਟੀ ਨਹੀਂ ਕਰਨੀ, ਮੈਂ ਮਨਾਉਣੀ ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਮੈਂ ਗੱਲ ਕਰੂੰਗਾ ਬੱਚੇ ਦੇ ਸਿੱਧੀ ਸਾਫ਼ ਸਾਫ਼ ਸਪਸ਼ਟ ਗੱਲ ਕਰੂੰਗਾ ਵੀ ਇਹਨੂੰ ਸਿੱਖ ਇਤਿਹਾਸ ਨਾਲ ਜੋੜਿਆ ਤੁਸੀਂ, ਜਿਹੜੇ ਸਾਹਿਬਜ਼ਾਦੇ ਦੇ ਨਾਮ ਹੈ ਇਸ ਬੱਚੇ ਨੂੰ ਪਤਾ ਵਾ?
ਜੀ ਬਿਲਕੁਲ, ਅਸੀਂ ਫਤਿਹਗੜ੍ਹ ਸਾਹਿਬ ਵੀ ਲੈ ਗਏ ਹਾਂ ਇਹਨਾਂ ਨੂੰ ਅਤੇ ਚਾਰ ਸਾਹਿਬਜ਼ਾਦਿਆਂ ਜੀ ਬਾਰੇ ਵੀ ਇਹਨਾਂ ਨੂੰ ਜਾਣੂ ਕਰਵਾਇਆ ਵਾ। ਬਾਕੀ ਇਹਨਾਂ ਦੇ ਸਕੂਲ ਦੇ ਵਿੱਚ ਵੀ ਬਾਕੀ ਚਾਹੇ ਆਰ ਐਸ ਐਸ ਸੰਘ ਆ ਬੀ ਬੀ ਐਮ ਸਕੂਲ, ਪਰ ਉੱਥੇ ਵੀ ਇਹਨਾਂ ਨੂੰ ਬਹੁਤ ਅਸੀਂ ਸਾਨੂੰ ਇਸ ਗੱਲ ਦਾ ਮਾਣ ਆ, ਉੱਥੇ ਵੀ ਬੜਾ ਉਹਨਾਂ ਨੇ ਪਾਠ ਰਖਾਉਂਦੇ ਨੇ, ਕੀਰਤਨ ਸਜਾਉਂਦੇ ਨੇ ਅਤੇ ਦੱਸਿਆ ਵਾ ਇਹਨਾਂ ਬੱਚਿਆਂ ਨੂੰ ਦੱਸਿਆ ਵਾ। ਅਤੇ ਬ ਬਾਕੀ ਤੁਸੀਂ ਚਾਹੇ ਇਹਨਾਂ ਤੋਂ ਪੁੱਛ ਸਕਦੇ ਹੋ, ਇਹਨਾਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਪਤਾ ਹੋਣਾ ਵਾ।
ਹੂੰ, ਅ, ਸ- ਅ, ਚਾਰ ਸਾਹਿਬਜ਼ਾਦਿਆਂ ਦੇ ਨਾਮ ਕੀ ਨੇ?
ਜੀ
ਅਜੀਤ ਬਾਬਾ ਅਜੀਤ ਸਿੰਘ, ਬਾਬਾ ਜਵਾਹਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜਵਾਹਰ ਸਿੰਘ।
ਹੂੰ ਜੁਝਾਰ ਸਿੰਘ।
ਜਵਾਹਰ ਸਿੰਘ।
ਅੱਛਾ, ਸਿੱਖਾਂ ਦੇ ਪਹਿਲੇ ਗੁਰੂ ਕੌਣ ਸੀਗੇ ਪਤਾ?
ਸਿੱਖਾਂ ਦੇ ਪਹਿਲੇ ਬਾਬਾ ਨਾਨਕ।
ਅੱਛਾ, ਬਾਬਾ ਨਾਨਕ ਸੀਗੇ। ਹੂੰ ਸੋ ਇਹ ਤਸਵੀਰਾਂ ਨੇ ਜਿੱਥੇ ਅ, ਪ੍ਰਦੇਸ਼ਾਂ ਦੇ ਈਸਾਈ ਭਾਈਚਾਰੇ ਦੇ ਜਿਹੜੇ ਅ, ਸੈਂਟਾ ਕਲੋਜ਼ ਬਣ ਕੇ ਜਿਹੜੇ ਪਿਤਾ ਅ, ਭੂਮਿਕਾ ਨਿਭਾਉਂਦੇ ਨੇ ਸੈਂਟਾ ਕਲੋਜ਼ ਦੀ, ਉੱਥੇ ਹੀ ਸਿੱਖ ਇਤਿਹਾਸ ਨਾਲ ਵੀ ਜੋੜਿਆ ਗਿਆ ਹੈ। ਮੈਂ ਅ, ਅਖੀਰ ਤੇ ਅਖੀਰ ਤੇ ਸਵਾਲ ਚਾਹੂੰਗਾ ਭਾਜੀ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕੋਈ ਗੱਲ
ਕਿਉਂਕਿ ਅ- ਅੱਜ ਦੀ ਪੀੜ੍ਹੀ ਜਿਹੜੀ ਹੈ ਨਸ਼ਿਆਂ ਵਿੱਚ ਵੀ ਵੜੀ ਹੋਈ ਹੈ, ਗਲਤਾਂਗ ਵੜੀ ਹੋਈ ਆ, ਗਲਤ ਪਾਸੇ ਜਾ ਰਹੀ ਹੈ, ਪਰ ਤੁਹਾਡਾ ਬੱਚਾ ਜਿਹੜਾ ਕਾਰਪੈਂਟਰ ਮੈਨੂੰ ਗੂਗਲ ਕਾਰਪੈਂਟਰ ਦੇ ਨਾਂ ਤੇ ਜਾਣਿਆ ਜਾਂਦਾ, ਉਸ ਨੂੰ ਦੇਖ ਕੇ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਅਖੀਰ ਦੇ ਵਿੱਚ?
ਹਾਂਜੀ, ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਹੀ ਚੁੱਕੇ ਹਾਂ, ਸਾਡੇ ਅੱਗੇ ਪਿੱਛੇ ਦਾ ਗਹਿਣਾ ਇਹੀ ਨੇ ਸਾਰੇ, ਠੀਕ ਹੈ ਨਾ, ਬੱਚੇ ਹੀ। ਅਤੇ ਸੋ ਸਾਨੂੰ ਬੱਚਿਆਂ 'ਤੇ ਧਿਆਨ ਦੇਣਾ ਚਾਹੀਦਾ ਵਾ। ਅਤੇ ਸੈਕਿੰਡਲੀ ਜਿਸ ਤਰ੍ਹਾਂ ਕਿ ਅੱਜ ਦੇ ਟਾਈਮ 'ਚ ਤੁਸੀਂ ਦੇਖਿਆ ਹੋਣਾ ਆ, ਅਸੀਂ ਘਰਾਂ 'ਚ ਕੋਠਿਆਂ 'ਚ ਕੰਮ ਕਰਦੇ ਹਾਂ ਕਾਰਪੈਂਟਰੀ, ਅਸੀਂ ਕੀ ਦੇਖਦੇ ਹਾਂ ਅੱਜ ਕੱਲ੍ਹ ਮਾਵਾਂ ਨੂੰ ਆਪਣੀ ਕਿੱਟੀ ਪਾਰਟੀਆਂ ਵਗੈਰਾ ਤੋਂ ਵਿਹਲ ਨਹੀਂ ਹੈਗੀ, ਆਪਣੀ ਫਰੈਂਡ ਸਰਕਲ ਦੇ ਫੋਨਾਂ ਤੋਂ ਵਿਹਲ ਨਹੀਂ ਹੈਗੀ। ਸੋ ਇਸ ਕਰਕੇ ਉਹ ਆਪਣੇ ਪਹਿਲਾਂ ਬੱਚੇ 'ਤੇ ਜ਼ੋਰ ਦਿੰਦੇ ਨਹੀਂ, ਦੂਸਰੇ ਬੱਚਿਆਂ ਨੂੰ ਫਿਰ ਦੇਖ ਦੇਖ ਕੇ ਕਹੀ ਜਾਂਦੇ ਨੇ ਇਹ ਕਿੱਦਾਂ ਇੱਦਾਂ ਬਣ ਗਿਆ, ਇੱਦਾਂ ਬਣ ਗਿਆ ਨਾ। ਸੋ ਅਸੀਂ ਸਾਨੂੰ ਆਪਣੇ ਬੱਚਿਆਂ 'ਤੇ ਜ਼ੋਰ ਦੇਣਾ ਪੈਣਾ ਵਾ, ਠੀਕ ਆ, ਉਹਨਾਂ ਦੀ ਸਕਿੱਲ 'ਤੇ, ਉਹਨਾਂ ਦੇ ਮਾਇੰਡ ਬਿਲਡ 'ਤੇ ਸਭ ਸਾਨੂੰ ਦੇਖਣਾ ਪੈਣਾ ਵਾ, ਗੌਰ ਕਰਨੀ ਪੈਣੀ ਆ।
ਠੀਕ ਹੈ। ਸੋ ਇਹ ਤਸਵੀਰਾਂ ਨੇ ਲੁਧਿਆਣਾ ਦੀਆਂ, ਜਿੱਥੇ ਇੱਕ ਪਿਤਾ ਸੈਂਟਾ ਕਲੋਜ਼ ਬਣ ਕੇ ਜਿਹੜਾ ਆਪਣੇ ਬੱਚੇ ਦਾ ਭਵਿੱਖ ਸੁਧਾਰ ਰਿਹਾ, ਭਵਿੱਖ ਨੂੰ ਰੋਸ਼ਨ ਕਰ ਰਿਹਾ, ਕਿਉਂਕਿ ਬੱਚਾ ਜਿਹੜਾ ਉਹ ਪਿਤਾ ਦੀ ਲੀਹ ਤੇ ਹੀ ਚੱਲਦਾ ਆ ਰਿਹਾ, ਕਿਉਂਕਿ ਪਿਤਾ ਕਾਰਪੈਂਟਰ ਦਾ, ਬੱਚਾ ਵੀ ਉਸੇ ਤਰ੍ਹਾਂ ਅ, ਕਾਰਪੈਂਟਰ ਦੇ ਟੂਲ ਜਿਹੜਾ ਸੈਂਟਾ ਕਲੋਜ਼ ਤੋਂ ਮੰਗਦਾ ਰਿਹਾ ਤੇ ਪਿਤਾ ਜਿਹੜੇ ਸੈਂਟਾ ਕਲੋਜ਼ ਬਣ ਕੇ ਅ, ਦਿੰਦੇ ਜਾ ਰਹੇ ਨੇ। ਸੋ ਤੁਸੀਂ ਅ, ਜੁੜੇ ਰਹੋ the city headline ਦੇ ਨਾਲ। ਮੈਂ ਅਮਨੀਤ ਸਿੰਘ, ਕੈਮਰਾਮੈਨ ਵਿਪਨ ਦੇ ਨਾਲ, ਲੁਧਿਆਣਾ।